ਲਓ ਜੀ, ਬੱਸ ਹੋ ਗਈ ਅਨਲੋਡ ਤੇ ਆਪਾਂ ਪਹੁੰਚ ਚੁੱਕੇ ਹਾਂ ਓਡੂ ਕਸ਼ਮੀਰ, ਮਜੀਸਾ, ਰਾਜਸਥਾਨ, ਜਿੱਥੇ ਬਾਬਾ ਰਾਮਦੇਵ ਜੀ ਦਾ ਜਨਮ ਹੋਇਆ। ਤੇ ਤੁਹਾਨੂੰ ਬਾਬਾ ਰਾਮਦੇਵ ਜੀ ਦਾ ਜਨਮ ਸਥਾਨ ਦਿਖਾਵਾਂਗੇ। ਪੂਰਾ ਵਲੌਗ ਦੇਖਦੇ ਰਹੋ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਆਪਣੇ ਚੈਨਲ ਦਾ ਨਾਮ ਹੈ Dara Marar vlogs। ਤੇ ਆਪਾਂ ਚੱਲੇ ਹਾਂ ਸਾਰੀ ਸੰਗਤ ਦੇ ਨਾਲ, ਪੈਦਲ ਜਾਵਾਂਗੇ ਜੀ। ਰੋਡ ਹਜੇ ਬਣਿਆ ਨਹੀਂ, ਛੋਟਾ ਜਿਹਾ ਸਿੰਗਲ ਰੋਡ ਹੈ, ਬੱਸ ਜਾ ਨਹੀਂ ਸਕਦੀ ਸੀ ਇੰਨੀ ਦੂਰ। ਤੇ ਆਪਾਂ ਸਾਰੀ ਸੰਗਤ ਦੇ ਨਾਲ ਪੈਦਲ ਹੀ ਜਾ ਰਹੇ ਹਾਂ ਬਾਬਾ ਜੀ ਦੇ ਸਥਾਨ ਤੇ ਮੱਥਾ ਟੇਕਣ, ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਤੇ ਇੱਧਰ ਪਾਰਕਿੰਗਾਂ ਬਣੀਆਂ ਹੋਈਆਂ ਬਾਈ। ਜਿੰਨੇ ਵੀ ਮੇਰਾ ਬਲੌਗ ਦੇਖ ਕੇ ਸੰਗਤ ਆ ਰਹੀ ਹੈ ਜਾਂ ਆਊਗੀ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਥੇ ਸਿੰਗਲ ਰੋਡ ਹੈ, ਬੱਸ ਅੱਗੇ ਜਾਂਦੀ ਨਹੀਂ। ਤੇ ਇੱਥੋਂ ਘੱਟੋ ਘੱਟ 1 ਕਿਲੋਮੀਟਰ ਪੈਦਲ ਰਸਤਾ ਹੈ ਮੰਦਿਰ ਦਾ। ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾ ਦਾਂਗੇ ਮੰਦਿਰ, ਜਿੱਥੋਂ ਤੱਕ ਆਪਾਂ ਨੂੰ ਪੈਦਲ ਜਾਣਾ ਪਊਗਾ। ਬਣੇ ਰਹੋ ਬਾਬੇ ਦੇ ਭਗਤੋ, ਬਣੇ ਰਹੋ। ਆਪਾਂ ਪਹੁੰਚ ਗਏ ਓਡੂ ਕਸ਼ਮੀਰ ਤੇ ਮੇਰੇ ਨਾਲ ਸੰਗਤ ਹੈ ਆਪਣੀ ਸਾਰੀ। ਆਸੇ ਪਾਸੇ ਦਾ ਦ੍ਰਿਸ਼ ਦਿਖਾਵਾਂਗੇ ਆਪਾਂ, ਹੁਣ ਪੈਦਲ ਜਾ ਰਹੇ ਹਾਂ। ਸ਼ਰਧਾ ਦੀ ਗੱਲ ਹੈ ਜੀ। ਲਓ ਵੀ ਸੰਗਤ ਜੀ, ਬਾਬਾ ਰਾਮਦੇਵ ਦੀ ਜਨਮ ਭੂਮੀ ਤੇ ਆਪਾਂ ਪਹੁੰਚ ਗਏ ਹਾਂ ਤੇ ਬਹੁਤ ਸੋਹਣਾ ਤੇ ਬਹੁਤ ਵੱਡਾ ਮੰਦਿਰ ਹੈ ਰਾਜਸਥਾਨ ਦੇ ਵਿੱਚ, ਓਡੂ ਕਸ਼ਮੀਰ ਨਾਮ ਹੈ ਜੀ ਜਗ੍ਹਾ ਦਾ। ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਮੰਦਿਰ ਦੇ, ਆਸ-ਪਾਸ ਦਾ ਦ੍ਰਿਸ਼ ਦਿਖਾ ਦਿੰਦੇ ਹਾਂ ਪਹਿਲਾਂ ਤੁਹਾਨੂੰ। ਭੀੜ ਜ਼ਿਆਦਾ ਹੈ ਜੀ ਥੋੜੀ ਜੀ। ਆਪਾਂ ਵੀ ਜਾਵਾਂਗੇ ਅੰਦਰ ਦਰਸ਼ਨ ਕਰਨ, ਜੇ ਅੰਦਰੋਂ ਆਪਾਂ ਨੂੰ, ਅੰਦਰੋਂ ਵੀ ਆਪਾਂ ਸ਼ੂਟ ਕਰਾਂਗੇ ਪੂਰਾ ਮੰਦਿਰ। ਰਣੇਚੇ ਨਾਲੋਂ ਵੀ ਵੱਡਾ ਮੰਦਿਰ ਬਣਾਇਆ ਹੋਇਆ ਜੀ ਇੱਥੇ। ਦੇਖੋ ਸੰਗਤ ਕਹਿੰਦੇ ਪਹਿਲਾਂ ਪਤਾ ਨਹੀਂ ਸੀ ਸੰਗਤ ਨੂੰ, ਜਿਵੇਂ ਮੰਦਿਰ ਦਾ ਪਤਾ ਲੱਗਿਆ ਇੱਥੇ ਬਹੁਤ ਜ਼ਿਆਦਾ ਸੰਗਤ ਆਉਣ ਲੱਗ ਗਈ ਹੁਣ। ਓਡੂ ਕਸ਼ਮੀਰ ਧਾਮ ਹੈ ਜੀ ਇਹ, ਜਿੱਥੇ ਬਾਬਾ ਰਾਮਦੇਵ ਜੀ ਦਾ ਜਨਮ ਹੋਇਆ। ਦੇਖੋ ਵੀ ਇੱਥੇ ਆਸਥਾ ਹੈ, ਜਿਹੜੇ ਵੀ ਕੋਈ ਲੋਕ ਆਉਂਦੇ ਆ ਨਾ ਤੇ ਆਪਦੀਆਂ ਪੁਰਾਣੀਆਂ ਚੱਪਲਾਂ ਜੁੱਤੇ ਇੱਥੇ ਉਤਾਰ ਜਾਂਦੇ ਆ। ਲੋਕਾਂ ਦਾ ਮੰਨਣਾ ਹੈ ਕਿ ਪੁਰਾਣੇ ਜੁੱਤੇ ਚੱਪਲਾਂ ਇੱਥੇ ਲਾਹ ਕੇ ਜਾਣ ਨਾਲ ਉਹਨਾਂ ਦੇ ਜੋ ਵੀ ਕਸ਼ਟ ਹੁੰਦੇ ਆ ਨਾ, ਉਹ ਦੂਰ ਹੋ ਜਾਂਦੇ ਤੇ ਇੱਥੋਂ ਨਵੀਆਂ ਚੱਪਲਾਂ ਪਾ ਕੇ ਆਪਦੇ ਘਰ ਨੂੰ ਜਾਂਦੇ ਆ। ਤੁਹਾਨੂੰ ਬਹੁਤ ਵੱਡੇ ਵੱਡੇ ਢੇਰ ਦਿਖ ਜਾਣਗੇ ਜੁੱਤੇ ਚੱਪਲਾਂ ਦੇ।
ਭੀੜ ਬਹੁਤ ਜ਼ਿਆਦਾ ਹੈ ਜੀ। ਆਪਾਂ ਚੱਲੇ ਆ ਮੱਥਾ ਟੇਕਣ। ਵਲੌਗ ਆਪਾਂ ਸ਼ੂਟ ਕਰ ਰਹੇ ਹਾਂ। ਇੱਧਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਬੈਠੇ ਨੇ ਆ ਕਰਦੇ।
हरीश भाई गुजरात से 100 रुपए का सहयोग, बहुत बहुत धन्यवाद।
ਮੰਦਰ ਹੈ, ਸਾਹਮਣੇ ਮੰਦਰ ਹੈ ਜੀ।
ભાઈ ગુજરાતી 100 રૂપિયા દાન આલે છે, એની બધી મનોકામના પૂર્ણ થાય, યાત્રા સફળ થાય.
ਮੰਦਰ ਬਹੁਤ ਸੋਹਣਾ ਬਣਿਆ ਹੋਇਆ ਜੀ। ਉੱਤੋਂ ਦਾ ਮੰਦਰ ਦਿਖਾ ਰਹੇ ਹਾਂ ਤੁਹਾਨੂੰ।
બોલો અજમલ અવતારની જય હો. ગોસ્વામી હરીશભાઈ રૂપદાનભાઈ ગુજરાતી 100 રૂપિયા દાન આલે છે, એની બધી મનોકામના પૂર્ણ થાય, યાત્રા સફળ થાય.
ਗੁਜਰਾਤ ਤੋਂ ਵੀ ਬਹੁਤ ਜ਼ਿਆਦਾ ਲੋਕ ਆਏ ਹੋਏ ਆ ਜੀ।
બોલો અજમલ અવતારની જય હો.
ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਮੰਦਰ ਦੇ। ਭੀੜ ਬਹੁਤ ਜ਼ਿਆਦਾ ਹੈ ਵੈਸੇ। ਅੱਧੇ ਘੰਟੇ ਜਿੱਥੇ ਮੰਦਰ ਦੇ ਅੰਦਰ ਮੱਥਾ ਟੇਕ ਜਾਂਦਾ ਜੀ, ਆਰਾਮ ਨਾਲ ਬੰਦਾ ਟੇਕ ਸਕਦਾ।
ભગતે ન ભરોસે 100 રૂપિયા बहुत बहुत धन्यवाद। बाबा आपकी मनोकामना पूर्ण करे, यात्रा सफल करे. बोलो अजमल अवतार की जय हो.
ਮੰਦਰ ਦਾ ਅੰਦਰ ਦਾ ਦ੍ਰਿਸ਼ ਹੈ ਜੀ। ਕੰਧਾਂ ਤੇ ਬਹੁਤ ਸੋਹਣੇ ਫੋਟੋ ਬਣਾਏ ਹੋਏ ਆ ਜੀ ਧਾਰਮਿਕ ਇੱਥੇ ਮੰਦਰ ਦੇ ਵਿੱਚ। ਮੰਦਰ ਦੀ ਫਰੰਟ ਸਾਈਡ ਤੋਂ ਆਪਾਂ ਨੂੰ ਫੋਟੋ ਨਹੀਂ ਲੈਣ ਦਿੱਤੀ ਉਹਨਾਂ ਨੇ। ਆਪਾਂ ਅੰਦਰੋਂ ਪੂਰਾ ਮੰਦਰ ਤੁਹਾਨੂੰ ਦਿਖਾ ਦਿੰਦੇ ਹਾਂ, ਜਿੰਨਾ ਵੀ ਹੋ ਸਕਿਆ ਪਿੰਡ ਬੈਠੀ ਸਾਰੀ ਸੰਗਤ ਨੂੰ। ਛੱਤਾਂ ਦੇ ਉੱਤੇ ਵੀ। ਅੰਦਰ ਦਾ ਦ੍ਰਿਸ਼ ਹੈ ਜੀ ਮੰਦਰ ਦੇ। ਸੰਗਤ ਦਰਸ਼ਨ ਕਰ ਸਕਦੀ, ਅੰਦਰੋਂ ਦਰਸ਼ਨ ਕਰ ਸਕਦੀ ਹੈ ਸੰਗਤ।
ਬਹੁਤ ਸੋਹਣਾ ਮੰਦਿਰ ਬਣਾਇਆ ਹੋਇਆ ਜੀ, ਬਹੁਤ ਵੱਡਾ ਮੰਦਿਰ ਹੈ, ਬਹੁਤ ਸੋਹਣੀ ਕਲਾਕ੍ਰਿਤੀ ਕਰੀ ਹੋਈ ਹੈ, ਪੁਰਾਣੇ ਡਿਜ਼ਾਈਨ 'ਚ ਤਿਆਰ ਕਰਿਆ ਹੋਇਆ ਹੈ। ਕਈ ਅਰਬੋਂ ਖਰਬਾਂ ਦੀ ਕੋਸਟ ਨਾਲ ਬਣਿਆ ਬਾਬਾ ਰਾਮਦੇਵ ਜੀ ਦਾ ਮੰਦਿਰ। ਜਨਮ ਭੂਮੀ ਹੈ ਜੀ। ਤੇ ਸਾਰੇ ਭਗਤਾਂ ਨੂੰ, ਜਿੰਨੇ ਵੀ ਮੇਰਾ ਬਲੌਗ ਦੇਖ ਰਹੇ ਆ, ਜੈ ਬਾਬੇ ਦੀ ਤੇ ਜੈ ਬਾਬੇ ਦੀ ਕਮੈਂਟਾਂ ਦੇ ਵਿੱਚ ਵੀ ਲਿਖ ਦਿਆ ਕਰੋ ਭਗਤੋ, ਇੰਨੇ 'ਚ ਆਪਾਂ ਨੂੰ ਸਰੂਰ ਬਣਿਆ ਰਹਿੰਦਾ। ਆਪਾਂ ਅੱਗੇ ਤੁਹਾਨੂੰ ਹੋਰ ਵੀ ਧਾਰਮਿਕ ਸਥਲਾਂ ਦੇ ਦਰਸ਼ਨ ਕਰਵਾਉਣੇ ਆ। ਕਈ ਦਿਨਾਂ ਦੀ ਆਪਣੀ ਯਾਤਰਾ ਹੈ ਹਜੇ। ਅੱਜ ਆਪਾਂ ਮੰਦਿਰ ਪੂਰਾ ਕੈਪਚਰ ਕਰ ਲਾਂਗੇ ਜੀ। ਤੇ ਇੱਥੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਦੂਰੋਂ ਦੂਰੋਂ, ਗੁਜਰਾਤ, ਮਹਾਰਾਸ਼ਟਰ, ਯੂਪੀ, ਐਮਪੀ, ਹਰਿਆਣਾ, ਰਾਜਸਥਾਨ, ਬਿਹਾਰ, ਪੰਜਾਬ। ਤੇ ਫਰੰਟ ਐਲੀਵੇਸ਼ਨ ਹੈ ਜੀ ਮੰਦਿਰ ਦਾ। ਉੱਤੇ ਖੈਰ ਜਾਣ ਨਹੀਂ ਦਿੰਦੇ, ਨਹੀਂ ਆਪਾਂ ਤੁਹਾਨੂੰ ਉੱਤੋਂ ਵੀ ਫੋਟੋ ਲੈ ਕੇ ਦਿਖਾਉਂਦੇ, ਪਰ ਤੁਹਾਨੂੰ ਥੋੜਾ ਜ਼ੂਮ ਕਰਕੇ ਉੱਤਰ ਤੋਂ ਦ੍ਰਿਸ਼ ਦਿਖਾ ਦਿੰਦੇ ਹਾਂ। ਓਡੂ ਕਸ਼ਮੀਰ ਰਾਜਸਥਾਨ 'ਚ ਜਦੋਂ ਵੀ ਭਗਤੋ ਤੁਸੀਂ ਆਓ ਤਾਂ ਮੰਦਿਰ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ। ਮੰਦਿਰ ਬਹੁਤ ਸੋਹਣਾ ਬਣਿਆ ਹੋਇਆ। ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਮੰਦਿਰ ਥੋੜਾ। ਜੈ ਬਾਬਾ ਰਾਮਦੇਵ ਜੀ। ਘਰੇ ਬੈਠੇ ਹੀ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਵਾਸਤੇ ਬਹੁਤ ਕਸ਼ਟ ਝੇਲਿਆ ਕਿ ਸਾਰੀ ਪਿੰਡ ਦੀ ਸੰਗਤ ਜਿੰਨੀ ਆਹਰੋਂ ਬਾਹਰੋਂ ਵੀ ਦੇਖ ਰਹੀ ਹੈ ਸੰਗਤ, ਉਹ ਇੱਥੇ ਦਰਸ਼ਨ ਕਰ ਸਕੇ। ਓਡੂ ਕਸ਼ਮੀਰ ਬਹੁਤ ਤਕੜਾ ਮੰਦਿਰ ਹੈ ਜੀ। ਇੱਥੇ ਬਾਬਾ ਰਾਮਦੇਵ ਜੀ ਦਾ ਜਨਮ ਹੋਇਆ ਹੈ ਜੀ, ਜਨਮ ਸਥਾਨ ਹੈ ਬਾਬਾ ਰਾਮਦੇਵ ਜੀ ਦਾ। ਤੇ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਇੱਥੇ। ਬਹੁਤ ਵਧੀਆ ਮੰਦਿਰ ਹੈ, ਬਹੁਤ ਸੋਹਣਾ ਮੰਦਿਰ ਹੈ ਤੇ ਬਹੁਤ ਲੋਕਾਂ ਦੀ ਆਸਥਾ ਜੀ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇੱਕ ਵਾਰੀ ਆਓ, ਇੱਥੇ ਦਰਸ਼ਨ ਜ਼ਰੂਰ ਕਰੋ। ਆਪਣੇ ਬਲੌਗ ਦੇ ਵਿੱਚ ਤੁਸੀਂ ਪੂਰਾ ਦੇਖ ਸਕਦੇ ਹੋ, ਆਪਾਂ ਪੂਰਾ ਮੰਦਿਰ ਕਵਰ ਕਰ ਲਿਆ। ਤੇ ਫਰੰਟ ਐਲੀਵੇਸ਼ਨ ਹੈ ਜੀ, ਅੱਗੇ ਤੋਂ ਕੁਝ ਮੰਦਿਰ ਇਦਾਂ ਦਾ ਦਿਖਦਾ, ਤੁਸੀਂ ਦੇਖ ਸਕਦੇ ਹੋ। ਜਿਹੜੇ ਮੇਰੇ ਵੀਰ ਭਾਈ ਨਹੀਂ ਆ ਸਕੇ ਕੋਈ ਕੰਮਾਂ ਕਾਰਾਂ ਦਾ ਕਾਰਨ,
ਦਾਰੇ ਅੰਦਰੋਂ ਬਣਾ ਕੇ ਲੈ ਚੰਗੇ ਜਲੌਰਾ ਮੋਬਾਈਲ ਚਾਰਜ ਚੰਗਾ।
ਬਣਾ ਲਿਆ ਮੈਂ, ਬਣਾ ਲਿਆ ਮੈਂ ਸਾਰਾ। ਸੰਗਤ ਆਈ ਸੀ, ਕਹਿੰਦੇ ਵੀ ਅੰਦਰੋਂ ਵੀ ਕੈਪਚਰ ਕਰਨਾ ਹੈ। ਮੈਂ ਉਹਨਾਂ ਨੂੰ ਦੱਸਿਆ ਕਿ ਅੰਦਰੋਂ ਆਪਾਂ ਬਣਾ ਲਿਆ ਆ ਬਲੌਗ।
ਬਹੁਤ ਸ਼ਰਧਾ ਹੈ ਬਈ, ਸੰਗਤ ਦੇਖੋ ਦੂਰੋਂ ਦੂਰੋਂ ਆਈ ਹੈ ਬਾਬੇ ਨੂੰ, ਜੈ ਬਾਬੇ ਦੀ ਕਰਕੇ ਚੱਲੀ ਹੈ, ਮੱਥਾ ਟੇਕ ਕੇ ਚੱਲੀ ਹੈ ਸੰਗਤ। ਜੈ ਬਾਬੇ ਦੀ ਭਗਤੋ, ਤੁਸੀਂ ਦੇਖ ਸਕਦੇ ਹੋ ਬਾਬਾ ਰਾਮਦੇਵ ਦੀ ਜਨਮ ਭੂਮੀ ਓਡੂ ਕਸ਼ਮੀਰ ਰਾਜਸਥਾਨ ਮੰਦਿਰ, ਬਹੁਤ ਵਧੀਆ ਮੰਦਿਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੂਰਾ ਬਲੌਗ। ਆਪਾਂ ਬਲੌਗ ਦੇ ਵਿੱਚ ਪੂਰਾ ਮੰਦਿਰ ਕਵਰ ਕਰਿਆ। ਤੇ ਜੈ ਬਾਬੇ ਦੀ। ਸੰਗਤ ਜੀ, ਇਸ ਜਿਹੜਾ ਮੰਦਿਰ ਬਣਿਆ ਹੋਇਆ ਹੈ ਨਾ, ਅਗਰ ਕਿਸੇ ਸੰਗਤ ਨੇ ਆਉਣਾ ਹੋਵੇ ਤਾਂ ਇਹ ਬਾੜਮੇਰ ਡਿਸਟ੍ਰਿਕਟ 'ਚ ਹੈ। ਰਣੇਚੇ ਤੋਂ ਬਾਅਦ ਜਦੋਂ ਆਪਾਂ ਦੇ ਰਾਸਤੇ ਵਿਚਾਲੇ ਆਉਂਦਾ ਇਹ ਮੰਦਿਰ, ਤੁਸੀਂ ਦਰਸ਼ਨ ਇਹਦੇ ਕਰ ਸਕਦੇ ਹੋ। ਬਹੁਤ ਸੋਹਣਾ ਮੰਦਿਰ ਹੈ, ਜ਼ਿਆਦਾ ਭੀੜ ਨਹੀਂ ਹੈ, ਅੱਧੇ ਘੰਟੇ ਦੇ ਵਿੱਚ ਇੱਥੇ ਮੱਥਾ ਟੇਕ ਜਾਂਦਾ ਸਾਰੀ ਸੰਗਤ ਦਾ। ਤੇ ਜ਼ਰੂਰ ਆਓ ਤੁਸੀਂ ਵੀ ਇਸ ਦਰਸ਼ਨ ਕਰੋ ਮੰਦਿਰ ਦੇ ਤੇ ਆਪਦਾ ਜੀਵਨ ਸਫਲ ਬਣਾਓ। ਤੇ ਇੱਥੇ ਸ਼ਰਧਾ ਭਾਵਨਾ ਨਾਲ ਲੋਕ ਨਾ ਆਪਦੀਆਂ ਚੱਪਲਾਂ ਉਤਾਰ ਜਾਂਦੇ ਪੁਰਾਣੀਆਂ ਤੇ ਨਵੀਆਂ ਲੈ ਕੇ ਇੱਥੋਂ ਪਾ ਜਾਂਦੇ ਆ ਕਿ ਜਿੰਨੇ ਵੀ ਦੁੱਖ ਕਲੇਸ਼ ਹੈਗੇ ਆ, ਉਹ ਕਹਿੰਦੇ ਵੀ ਉਤਰ ਜਾਂਦਾ ਕਸ਼ਟ। ਤੇ ਬਾਹਰ ਤੁਸੀਂ ਰੌਣਕ ਦੇਖ ਸਕਦੇ ਹੋ, ਦੁਕਾਨਾਂ ਲੱਗੀਆਂ ਹੋਈਆਂ, ਪ੍ਰਸ਼ਾਦ ਲੈ ਸਕਦੇ ਹੋ ਤੁਸੀਂ। ਤੇ ਜੈ ਬਾਬੇ ਦੀ ਭਗਤੋ, ਆਪਣਾ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਕਿ ਹੋਰ ਵੀ ਸੰਗਤ ਦਰਸ਼ਨ ਕਰ ਸਕੇ ਓਡੂ ਕਸ਼ਮੀਰ ਮੰਦਿਰ ਦੇ। ਬਣੇ ਰਹੋ ਭਗਤੋ, ਜੈ ਬਾਬੇ ਦੀ। ਆਓ ਵੀ ਭਗਤੋ, ਤੁਹਾਡੀ ਜਾਣਕਾਰੀ ਵਾਸਤੇ ਆਪਾਂ ਇੱਕ ਐਡਰੈਸ ਵੀ ਪਾ ਦਿੰਦੇ ਹਾਂ ਬਾਬੇ ਰਾਮਦੇਵ ਦੇ ਮੰਦਿਰ ਦਾ। ਸ਼੍ਰੀ ਰਾਮਦੇਵ ਜੀ ਮੰਦਿਰ ਬਿਠੂਆ ਧਾਮ ਇੱਥੇ ਲੱਗਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਬਾਹਰ ਸੰਗਤ ਆ ਰਹੀ ਹੈ ਜੀ, ਸੰਗਤ ਦੇਖ ਸਕਦੇ ਹੋ ਤੁਸੀਂ, ਬਹੁਤ ਦੂਰੋਂ ਦੂਰੋਂ ਲੋਕ ਆਏ ਹੋਏ ਆ। ਦੁਕਾਨਾਂ ਵਗੈਰਾ ਲੱਗੀਆਂ ਜੀ, ਅਗਰ ਕਿਸੇ ਨੇ ਸ਼ਾਪਿੰਗ ਕਰਨੀ, ਸ਼ਾਪਿੰਗ ਵੀ ਕਰ ਸਕਦੇ ਇੱਥੇ।